ਥਾਮਸ ਬਹੁਤ ਹੀ ਜ਼ਿਆਦਾ ਸ਼ਾਂਤ ਸੁਭਾਅ ਦਾ ਮੁੰਡਾ ਸੀ। ਉਹਦੀ ਕਿਸੇ ਨਾਲ ਕੋਈ ਲੜਾਈ ਨਹੀਂ ਸੀ, ਕਿਸੇ ਨਾਲ ਕੋਈ ਵੈਰ ਨਹੀਂ ਸੀ, ਹੱਸ-ਹੱਸ ਕੇ ਰਹਿੰਦਾ ਸੀਗਾ, ਬਹੁਤ ਜ਼ਿਆਦਾ ਨਰਮ ਸੁਭਾਅ ਦਾ ਮੁੰਡਾ ਸੀ। ਉਹਦੇ ਸਕੂਲਮੇਟ, ਉਹਦੇ ਦੋਸਤਾਂ ਦਾ ਵੀ ਇਹੀ ਕਹਿਣਾ ਕਿ ਉਹਦੇ ਜਿੰਨਾ ਨਰਮ ਸੁਭਾਅ ਦਾ ਮੁੰਡਾ ਕੋਈ ਨਹੀਂ ਸੀ। ਕੀ ਕੋਈ ਇੰਨੀ ਛੋਟੀ ਜਿਹੀ ਗੱਲ ਲਈ ਐਡਾ ਵੱਡਾ ਕਦਮ ਉਠਾ ਸਕਦਾ? ਵੈਸੇ ਯਾਰ ਇਹ ਅਮਰੀਕੀ ਹੁੰਦੇ ਨੇ, ਇਹਨਾਂ ਦਾ ਕੁਝ ਪਤਾ ਨਹੀਂ ਲੱਗਦਾ, ਇਹ ਨਿੱਕੀ ਨਿੱਕੀ ਗੱਲ ਤੇ ਫਾਇਰਿੰਗ ਕਰ ਦਿੰਦੇ ਨੇ। ਉੱਥੇ ਆਮ ਹੈ ਇਹ ਗੱਲਾਂ, ਫਾਇਰਿੰਗ ਹੋਣਾ, ਮਾਸ ਸ਼ੂਟ ਆਊਟ, ਇਸ ਤਰ੍ਹਾਂ ਦੀਆਂ ਚੀਜ਼ਾਂ, you know gang ਵਾਰ, ਇਹ ਸਭ ਚੀਜ਼ਾਂ ਉੱਥੇ ਆਮ ਨੇ। ਦੁਨੀਆ ਵਿੱਚ ਸਾਬਿਤ ਕਰਨ ਲਈ ਕਿ ਨਹੀਂ, ਮੈਂ ਨਿਸ਼ਾਨੇਬਾਜ਼ ਹਾਂ, ਮੈਂ ਬਹੁਤ ਤਕੜਾ ਨਿਸ਼ਾਨੇਬਾਜ਼ ਹਾਂ। ਐਂਡ ਉਸਨੇ ਨਿਸ਼ਾਨਾ ਵੀ ਐਸੇ ਬੰਦੇ ਨੂੰ ਬਣਾਇਆ ਜਿਹਦੀ ਖਬਰ ਪੂਰੀ ਦੁਨੀਆ 'ਚ ਜਾਏਗੀ ਕਿ ਅਗਰ ਇਹ ਨਿਸ਼ਾਨਾ ਮੇਰਾ ਲੱਗ ਗਿਆ ਤਾਂ ਦੇਖੋ ਪੂਰੀ ਦੁਨੀਆ ਨੂੰ ਪਤਾ ਲੱਗ ਜਾਏਗਾ ਕਿ ਮੈਂ ਦੇਖ ਕਿੱਡਾ ਵੱਡਾ ਨਿਸ਼ਾਨੇਬਾਜ਼। ਕਿ ਤੁਸੀਂ ਮੈਨੂੰ ਖਰਾਬ ਨਿਸ਼ਾਨੇਬਾਜ਼ ਕਹਿੰਦੇ ਸੀ, ਦੇਖੋ ਮੇਰਾ ਨਿਸ਼ਾਨਾ ਕਿੰਨਾ ਤਕੜਾ। ਪਿਛਲੇ ਦਿਨੀ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ Donald Trump ਦੇ ਉੱਪਰ ਇੱਕ ਜਾਨਲੇਵਾ ਹਮਲਾ ਹੋਇਆ। ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਉਸ ਹਮਲੇ ਦੇ ਵਿੱਚ ਟਰੰਪ ਵਾਲ-ਵਾਲ ਬਚੇ ਨੇ। ਇੱਕ ਗੋਲੀ ਉਹਨਾਂ ਦੇ ਕੰਨ ਨੂੰ ਛੂਹ ਕੇ ਨਿਕਲ ਗਈ। ਅਗਰ ਉਹ ਗੋਲੀ ਹਮਲਾਵਰ ਨੇ ਪੰਜ ਸੱਤ ਸਕਿੰਟ ਹੀ ਅਗਰ ਪਹਿਲਾਂ ਚਲਾਈ ਹੁੰਦੀ ਜਾਂ ਬਾਅਦ 'ਚ ਚਲਾਈ ਹੁੰਦੀ ਤਾਂ ਟਰੰਪ ਦੀ ਜਾਨ ਵੀ ਜਾ ਸਕਦੀ ਸੀ। ਉਸ ਹਮਲੇ ਵਿੱਚ ਇੱਕ ਸ਼ਖਸ ਦੀ ਜਾਨ ਚਲੀ ਗਈ ਅਤੇ ਦੋ ਗੰਭੀਰ ਜ਼ਖਮੀ ਹੋਏ ਨੇ। ਤੇ ਤੁਹਾਨੂੰ ਪਤਾ ਗੋਲੀ ਚਲਾਉਣ ਵਾਲਾ ਕੌਣ ਸੀ? ਗੋਲੀ ਚਲਾਉਣ ਵਾਲਾ ਸੀਗਾ ਸਿਰਫ ਵੀਹ ਸਾਲ ਦਾ ਇੱਕ ਮੁੰਡਾ, ਜਿਸ ਨੇ ਹੁਣੇ-ਹੁਣੇ ਦੋ ਹਜ਼ਾਰ ਬਾਈ ਦੇ ਵਿੱਚ ਸਕੂਲ ਚੋਂ ਗ੍ਰੈਜੂਏਸ਼ਨ ਪਾਸ ਕੀਤੀ ਹੈ। ਉਸ ਦਾ ਨਾਮ ਹੈ Thomas crooks. ਪਹਿਲਾਂ ਲੱਗਿਆ ਸੀਗਾ ਕਿ ਟਰੰਪ ਤੇ ਹਮਲਾ ਕਰਨ ਵਾਲਾ ਕੋਈ ਪੇਸ਼ੇਵਰ ਹਮਲਾਵਰ ਹੋਏਗਾ, ਕੋਈ ਟੈਰਰਿਸਟ ਹੋਏਗਾ ਜਾਂ ਫਿਰ ਕੋਈ ਪੁਰਾਣਾ ਕ੍ਰਿਮੀਨਲ ਹੋਵੇਗਾ। ਪਰ ਜਦੋਂ ਪਤਾ ਲੱਗਿਆ ਕਿ ਇਹ ਤਾਂ ਵੀਹ ਸਾਲ ਦਾ ਸਿਰਫ ਇੱਕ ਨੌਜਵਾਨ ਹੈ, ਇਹ ਗੱਲ ਕਿਸੇ ਦੇ ਵੀ ਗਲੇ ਨਹੀਂ ਉਤਰੀ ਕਿ ਯਾਰ ਇਸ ਸ਼ਖਸ ਨੇ, ਇਸ ਮੁੰਡੇ ਨੇ ਕਿਉਂ ਚਲਾਈ ਗੋਲੀ ਟਰੰਪ ਦੇ ਉੱਪਰ। ਜਦੋਂ ਉਸ ਬਾਰੇ ਹੋਰ ਜਾਂਚ ਪੜਤਾਲ ਕੀਤੀ ਗਈ ਤਾਂ ਹੋਰ ਵੀ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਈਆਂ। ਪਹਿਲੀ ਗੱਲ ਤਾਂ ਜਿਹੜੀ ਉਹਦੇ ਸਕੂਲ ਚੋਂ ਤੇ ਉਹਦੀ ਫੈਮਿਲੀ ਚੋਂ ਪਤਾ ਲੱਗੀ ਇਹ ਹੈ ਕਿ ਥਾਮਸ ਬਹੁਤ ਹੀ ਜ਼ਿਆਦਾ ਸ਼ਾਂਤ ਸੁਭਾਅ ਦਾ ਮੁੰਡਾ ਸੀ। ਉਹਦੀ ਕਿਸੇ ਨਾਲ ਕੋਈ ਲੜਾਈ ਨਹੀਂ ਸੀ, ਕਿਸੇ ਨਾਲ ਕੋਈ ਵੈਰ ਨਹੀਂ ਸੀ, ਹੱਸ-ਹੱਸ ਕੇ ਰਹਿੰਦਾ ਸੀਗਾ, ਬਹੁਤ ਜ਼ਿਆਦਾ ਨਰਮ ਸੁਭਾਅ ਦਾ ਮੁੰਡਾ ਸੀ। ਉਹਦੇ ਸਕੂਲਮੇਟਸ, ਉਹਦੇ ਦੋਸਤਾਂ ਦਾ ਵੀ ਇਹੀ ਕਹਿਣਾ ਕਿ ਉਹਦੇ ਜਿੰਨਾ ਨਰਮ ਸੁਭਾਅ ਦਾ ਮੁੰਡਾ ਕੋਈ ਨਹੀਂ ਸੀ। ਉਹਦਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ ਸੀ, ਉਹ ਕਿਸੇ ਪਾਸੇ ਨਹੀਂ ਸੀ। ਇਸੇ ਗੱਲ ਤੋਂ ਸੀਕ੍ਰੇਟ ਏਜੰਸੀਆਂ ਹੈਰਾਨ ਨੇ। ਉਹ ਹੈਰਾਨ ਨੇ ਕਿ ਉਹਦੇ ਸੋਸ਼ਲ ਮੀਡੀਆ ਉੱਪਰ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਪੋਸਟ ਜਾਂ ਕੋਈ ਜਾਣਕਾਰੀ ਨਹੀਂ ਮਿਲੀ ਜਿਹਦੇ ਤੋਂ ਪਤਾ ਲੱਗੇ ਕਿ ਸ਼ਾਇਦ ਉਹ ਕਿਸੇ ਨੂੰ ਹੇਟ ਕਰਦਾ ਹੋਵੇ ਜਾਂ ਉਹਦਾ ਕਿਸੇ ਨਾਲ ਕੋਈ ਵੈਰ ਹੋਵੇ ਜਾਂ ਕੋਈ ਵਿਰੋਧ ਕਰ ਰਿਹਾ ਹੋਵੇ ਕਿਸੇ ਪਾਰਟੀ ਦਾ ਜਾਂ ਕਿਸੇ ਪਾਰਟੀ ਦਾ ਸਮਰਥਨ ਕਰਦਾ ਹੋਵੇ। ਨਾ, ਉਹਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਸੀ। ਉਹ ਬਸ ਆਪਣੀ ਹੀ ਲਾਈਫ ਵਿੱਚ ਰਹਿੰਦਾ ਸੀਗਾ, ਜ਼ਿਆਦਾ ਕਿਸੇ ਨਾਲ ਗੱਲਾਂ ਵੀ ਨਹੀਂ ਸੀ ਕਰਦਾ, ਸਿਰਫ ਉਹਦੇ ਥੋੜੇ ਜਿਹੇ ਹੀ ਫਰੈਂਡ ਸੀ, ਕਲੋਜ਼ ਫਰੈਂਡ। ਚੁੱਪਚਾਪ ਰਹਿੰਦਾ ਸੀ, ਸ਼ਾਂਤ ਸੁਭਾਅ ਦਾ ਮੁੰਡਾ ਸੀ। ਫਿਰ ਉਹਨੇ ਟਰੰਪ ਤੇ ਗੋਲੀ ਕਿਉਂ ਚਲਾਈ? ਇਹ ਗੱਲ ਹਜੇ ਵੀ ਕਿਸੇ ਨੂੰ ਸਮਝ ਨਹੀਂ ਆ ਰਹੀ। ਉਹਨਾਂ ਦੀਆਂ ਸੀਕਰੇਟ ਏਜੰਸੀਆਂ F B I, C I A ਸਾਰੀਆਂ ਇਸ ਮਾਮਲੇ ਦੀ ਅਜੇ ਜਾਂਚ ਪੜਤਾਲ ਕਰ ਰਹੀਆਂ ਨੇ ਤੇ ਕਿਸੇ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਚੱਕਰ ਕੀ ਆ। ਇੱਥੇ ਹੀ ਇੱਕ ਛੋਟੀ ਜਿਹੀ ਗੱਲ ਹੋਰ ਸਾਹਮਣੇ ਆਉਂਦੀ ਹੈ ਜੋ ਉਹਦੇ ਇੱਕ ਸਕੂਲ ਫਰੈਂਡ ਨੇ ਦੱਸੀ ਆ। ਉਸ ਸਕੂਲ ਫਰੈਂਡ ਦੇ ਮੁਤਾਬਿਕ ਥਾਮਸ ਨਿਸ਼ਾਨੇਬਾਜ਼ ਬਣਨਾ ਚਾਹੁੰਦਾ ਸੀ। ਉਸ ਨੂੰ ਨਿਸ਼ਾਨੇਬਾਜ਼ੀ ਦਾ ਸ਼ੌਕ ਸੀ ਅਤੇ ਉਹ ਸਕੂਲ ਦੀ ਰਾਈਫਲ ਟੀਮ ਵਿੱਚ ਸ਼ਾਮਲ ਹੋਣਾ ਚਾਹੁੰਦਾ ਸੀ, ਪਰ ਉਹਨੂੰ ਸ਼ਾਮਿਲ ਨਹੀਂ ਕੀਤਾ ਗਿਆ ਕਿਉਂਕਿ ਉਹ ਟੈਸਟ ਵਿੱਚੋਂ ਬੁਰੀ ਤਰ੍ਹਾਂ ਫੇਲ ਹੋ ਗਿਆ। ਉਹਨਾਂ ਦਾ ਕਹਿਣਾ ਕਿ ਉਹਦਾ ਨਿਸ਼ਾਨਾ ਬਹੁਤ ਜ਼ਿਆਦਾ ਖਰਾਬ ਸੀ। ਇਸ ਗੱਲ ਦੀ ਪੁਸ਼ਟੀ ਕੁਝ ਹੋਰ ਲੋਕਾਂ ਨੇ ਵੀ ਸਕੂਲ ਦੇ ਵਿੱਚ ਕੀਤੀ ਆ ਕਿ ਹਾਂ, ਉਹ ਸਕੂਲ ਦੀ ਰਾਈਫਲ ਟੀਮ ਵਿੱਚ ਸ਼ਾਮਲ ਹੋਣਾ ਚਾਹੁੰਦਾ ਸੀ, ਪਰ ਸੱਚੀਓ ਹੀ ਥਾਮਸ ਦਾ ਨਿਸ਼ਾਨਾ ਬਹੁਤ ਜ਼ਿਆਦਾ ਖਰਾਬ ਸੀ, ਜਿਸ ਕਰਕੇ ਉਹਨੂੰ ਟੀਮ ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਪਰ ਉਹਨੂੰ ਨਿਸ਼ਾਨੇਬਾਜ਼ੀ ਦਾ ਸ਼ੌਂਕ ਸੀ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਕਿ ਕਿਤੇ ਇਹੀ ਕੋਈ ਵਜ੍ਹਾ ਤਾਂ ਨਹੀਂ ਸੀ ਕਿ ਸਿਰਫ ਆਪਣੇ ਆਪ ਨੂੰ ਚੰਗਾ ਨਿਸ਼ਾਨੇਬਾਜ਼ ਸਾਬਤ ਕਰਨ ਲਈ ਉਹਨੇ ਟਰੰਪ ਤੇ ਗੋਲੀ ਚਲਾ ਦਿੱਤੀ, ਸਾਬਕਾ ਰਾਸ਼ਟਰਪਤੀ ਤੇ, ਉਹ ਤੇ ਸ਼ਾਇਦ ਆਉਣ ਵਾਲੇ ਰਾਸ਼ਟਰਪਤੀ ਤੇ। ਕੀ ਕੋਈ ਇੰਨੀ ਛੋਟੀ ਜਿਹੀ ਗੱਲ ਲਈ ਐਡਾ ਵੱਡਾ ਕਦਮ ਉਠਾ ਸਕਦਾ? ਵੈਸੇ ਯਾਰ ਇਹ ਅਮਰੀਕੀ ਹੁੰਦੇ ਨੇ, ਇਹਨਾਂ ਦਾ ਕੁਝ ਪਤਾ ਨਹੀਂ ਲੱਗਦਾ, ਇਹ ਨਿੱਕੀ ਨਿੱਕੀ ਗੱਲ ਤੇ ਫਾਇਰਿੰਗ ਕਰ ਦਿੰਦੇ ਨੇ। ਉੱਥੇ ਆਮ ਹੈ ਇਹ ਗੱਲਾਂ, ਫਾਇਰਿੰਗ ਹੋਣਾ, ਮਾਸ ਸ਼ੂਟ ਆਊਟ, ਇਸ ਤਰ੍ਹਾਂ ਦੀਆਂ ਚੀਜ਼ਾਂ, you know gang ਵਾਰ, ਇਹ ਸਭ ਚੀਜ਼ਾਂ ਉੱਥੇ ਆਮ ਨੇ। ਤੇ ਸਿੱਧਾ ਹੀ ਟਰੰਪ ਦੇ ਉੱਪਰ ਹਮਲਾ। ਹੋ ਸਕਦਾ ਉਹਦੇ ਮਨ ਵਿੱਚ ਇਹ ਚੀਜ਼ ਰਹਿੰਦੀ ਹੋਵੇ ਕਿ ਮੈਨੂੰ ਸਾਰੇ ਖਰਾਬ ਨਿਸ਼ਾਨੇਬਾਜ਼ ਖਰਾਬ ਨਿਸ਼ਾਨੇਬਾਜ਼ ਕਹਿੰਦੇ ਆ। ਹੋ ਸਕਦਾ ਉਹਨੂੰ ਇਸ ਚੀਜ਼ ਲਈ ਬੁਲੀ ਕੀਤਾ ਜਾਂਦਾ ਹੋਵੇ ਜਾਂ ਫਿਰ ਸੁਣਾਇਆ ਜਾਂਦਾ ਹੋਵੇ, ਤੇ ਉਸਨੇ ਇਸ ਚੀਜ਼ ਨੂੰ ਸਾਬਿਤ ਕਰਨ ਲਈ, ਦੁਨੀਆ ਵਿੱਚ ਸਾਬਿਤ ਕਰਨ ਲਈ ਕਿ ਨਹੀਂ, ਮੈਂ ਨਿਸ਼ਾਨੇਬਾਜ਼ ਹਾਂ, ਮੈਂ ਬਹੁਤ ਤਕੜਾ ਨਿਸ਼ਾਨੇਬਾਜ਼ ਹਾਂ, ਐਂਡ ਉਸਨੇ ਨਿਸ਼ਾਨਾ ਵੀ ਐਸੇ ਬੰਦੇ ਨੂੰ ਬਣਾਇਆ ਜਿਹਦੀ ਖਬਰ ਪੂਰੀ ਦੁਨੀਆ 'ਚ ਜਾਏਗੀ ਕਿ ਅਗਰ ਇਹ ਨਿਸ਼ਾਨਾ ਮੇਰਾ ਲੱਗ ਗਿਆ ਤਾਂ ਦੇਖੋ ਪੂਰੀ ਦੁਨੀਆ ਨੂੰ ਪਤਾ ਲੱਗ ਜਾਏਗਾ ਕਿ ਮੈਂ ਦੇਖ ਕਿੱਡਾ ਵੱਡਾ ਨਿਸ਼ਾਨੇਬਾਜ਼ ਹਾਂ, ਕਿ ਤੁਸੀਂ ਮੈਨੂੰ ਖਰਾਬ ਨਿਸ਼ਾਨੇਬਾਜ਼ ਕਹਿੰਦੇ ਸੀ, ਦੇਖੋ ਮੇਰਾ ਨਿਸ਼ਾਨਾ ਕਿੰਨਾ ਤਕੜਾ। ਕੀ ਇਹ ਵਜ੍ਹਾ ਹੋ ਸਕਦੀ ਹੈ? ਇਹ ਸੱਚਮੁੱਚ ਇਹ ਵਜ੍ਹਾ ਹੋ ਸਕਦੀ ਹੈ? ਹਾਲੇ ਕੁਝ ਕਹਿ ਨਹੀਂ ਸਕਦੇ, ਸੀਕਰੇਟ ਏਜੰਸੀਆਂ ਜਾਂਚ ਕਰ ਰਹੀਆਂ ਨੇ, ਪਰ ਜਿੰਨੀਆਂ ਵੀ ਹੁਣ ਤੱਕ ਰਿਪੋਰਟਾਂ ਜਾਂ ਖਬਰਾਂ ਸਾਹਮਣੇ ਆਈਆਂ ਨੇ, ਹਾਲੇ ਤੱਕ ਕੋਈ ਪੁਖਤਾ ਵਜ੍ਹਾ ਸਾਹਮਣੇ ਨਹੀਂ ਆਈ ਕਿ ਥਾਮਸ ਕਰੂਕਸ ਨੇ ਸਾਬਕਾ ਰਾਸ਼ਟਰਪਤੀ Donald Trump ਤੇ ਗੋਲੀ ਕਿਉਂ ਚਲਾਈ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।